ਤੁਰਾਂਗੇ ਹੁਣ।
ਖਾਨੋਵਾਲੀਆਂ ਦੇ ਨਾਲ ਆ।
ਹਾਂ।
ਲੋ ਜੀ ਵਲੌਗ। ਲੋ ਮਿੱਤਰੋ, ਤੇਲ ਪਾਉਣ ਆ ਗਏ ਆ ਸਾਰੇ ਵੀਰ।
ਅਸੀਂ ਆਨੰਦਪੁਰ ਸਾਹਿਬ ਤੋਂ 3 ਕਿਲੋਮੀਟਰ ਉਰੇ ਖੜੇ ਹਾਂ ਜਿੱਥੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦ।
ਪਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇਰ ਕਰੂ ਕੁਛ। ਹਾਂ। ਇੱਕ ਵਾਰ ਤਾਂ ਚੱਕਦੇ ਪੈਰੋਂ, ਫੇਰ ਕਰੂ ਕੁਛ ਮੁੰਡਾ। ਵਾਹ ਖਾਨੋਵਾਲੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਘੈਂਟ ਹੋਵੋਗੇ। ਗੁੱਡ ਮਾਰਨਿੰਗ ਹੋ ਗਈ ਹੈ ਜੀ। ਤੇ ਹੁਣ ਲੱਗੇ ਇੱਥੋਂ ਤੁਰਨ। ਮੈਂ ਕਿਹਾ ਕਿੱਥੇ ਜਾਣਾ ਆਪਾਂ ਹੁਣ? ਬੁਲਾਓ ਬੁਲਾਓ ਫਤਿਹ। ਗੁੱਡ ਮਾਰਨਿੰਗ ਜੀ। ਕਰਦੇ ਵਲੌਗ ਦੇ ਵਿੱਚ। ਦਿਨ ਦੀ ਸ਼ੁਰੂਆਤ ਹੋ ਗਈ ਆ, ਬਾਬਾ ਜੀ ਦਾ ਨਾਮ ਲੈ ਕੇ ਤੁਰਾਂਗੇ ਹੁਣ।
ਖਾਨੋਵਾਲੀਆਂ ਦੇ ਨਾਲ ਆ।
ਹਾਂਜੀ, ਬੁਰਾ ਹਾਲ ਆ, ਟਾਹਲੀ ਪੱਟੀ ਗਈ। ਤੁਹਾਡੇ ਸ਼ਾਗਿਰਦ ਸਾਨੂੰ ਹਿਸਾਬ ਹੀ ਨਹੀਂ ਆਉਂਦੇ, ਅਸੀਂ ਪੁੜੇ ਪਾੜੇ ਖਾ ਲੈਣੇ ਆ। ਕਿਤੇ ਕੱਢ, ਕਿਤੇ ਮੇਰੀ ਗੱਲ ਸੁਣ, ਕਿਤੇ ਗੇੜਾ ਗੂੜਾ ਕੱਢ, ਸਾਨੂੰ ਕਿਤੇ ਸਿਖਾ ਕੇ ਜਾ ਕੁਛ, ਹਨਾ? ਮੈਂ ਕਿਹਾ ਗੇੜਾ ਗੂੜਾ ਕੱਢ ਕੇ ਦਾਅ ਪੇਚ ਸਿਖਾ ਕੇ ਜਾ ਸਾਨੂੰ, ਸਾਨੂੰ ਹਿਸਾਬ ਨਹੀਂ ਆਉਂਦਿਆ। ਹੋਰ ਪੰਕੂ ਜੀ, ਠੀਕ ਠਾਕ? ਐ ਨਹੀਂ ਸਰਦਾ, ਫਤਿਹ ਬੁਲਾਉਣੀ ਪੈਂਦੀ ਆ। ਵਾਹਿਗੁਰੂ ਜੀ ਕਾ ਖਾਲਸਾ। ਗੁੱਡ ਮਾਰਨਿੰਗ ਜੀ, ਠੀਕ ਠਾਕ? ਦਿਨ ਦੀ ਸ਼ੁਰੂਆਤ ਹੋ ਗਈ ਆ ਜੀ।
ਭਾਈ, ਤੁਹਾਡੇ ਖਾਨੋਵਾਲੀ ਕੌਣ ਇੱਥੇ? ਮੈਂ ਫੋਟੋ ਕਰਾਉਣੀ ਭਾਜੀ, ਬਹੁਤ ਨਾਮ ਸੁਣਿਆ ਜੀ।
ਆਇਆ ਜੀ।
ਰਸ਼ੀ ਟੈਂਕ ਕੌਣ ਆ?
ਲਓ ਜੀ, ਲੈ ਕੇ ਬਾਬੇ ਦਾ ਨਾਂ ਤੁਰਨ ਲੱਗੇ ਆ। ਹੁਣ ਕਿੱਧਰ ਨੂੰ ਜਾਣਾ? ਕੀਰਤਪੁਰ ਸਾਹਿਬ। ਕੀਰਤਪੁਰ ਸਾਹਿਬ ਜਾਣਾ ਕਹਿੰਦੇ ਪਹਿਲਾਂ। ਝੰਡੇ ਸਾਰਿਆਂ ਨੇ ਇੱਕੋ ਜਿਹੇ ਕਰਤੇ ਆ। ਠੀਕ ਆ। ਮਾੜਾ ਇਹਨੂੰ ਆਹ ਟਰੈਕਟਰ ਵਿਖਾ ਦਈਏ।
ਲੋ ਮਿੱਤਰੋ, ਤੇਲ ਪਾਉਣ ਆ ਗਏ ਆ ਸਾਰੇ ਵੀਰ, ਇਕੱਠੇ ਹੋ ਗਏ। ਆ ਗਏ ਤੇਲ ਪਾਉਣ?
ਤੇਲ ਪਾਉਣ ਲੱਗੇ ਆ ਜੀ, ਤੇਲ ਪਾਉਣ ਲੱਗੇ ਆ ਹੁਣ।
ਹੋਰ ਠੀਕ ਠਾਕ ਜੀ?
ਤੇਲ ਪਾਉਣ ਲੱਗੇ ਸਾਰੇ ਟਰੈਕਟਰ ਟਰਾਲੀਆਂ ਖੜੇ। ਸਾਰੇ ਟਰੈਕਟਰ
ਪਵਾਈ ਜਾਂਦੇ ਤੇਲ।
ਹੋਰ ਜੀ ਮਹਾਰਾਜ।
ਇੱਥੋਂ।
ਉਹ ਸੈਂਟਰ ਦੇ ਵਿੱਚੋਂ ਆ ਭੱਜ ਕੇ।
ਲੱਗਾ ਜੀ।
ਪਾਣੀ ਬੜਾ ਸਾਫ਼ ਵੇਖ ਲਾ। ਹੈਂ, ਦੇਖ ਲਿਆ ਸ਼ਕਲ। ਤੇਜ਼ ਵੀ ਵੇਖ ਲਾ ਕਿੰਨਾ ਚਗਨ, ਤੇਲ ਵੀ ਬਹੁਤ ਵਗਦਾ ਪਿਆ। ਹਾਂ, ਆਜੋ। ਹਾਂਜੀ, ਆ ਝੋਟਾ ਮਾਰਦਾ ਪੂਰਾ। ਪਹੁੰਚ ਗਏ ਆ ਅਸੀਂ ਆਨੰਦਪੁਰ ਸਾਹਿਬ ਤੋਂ 3 ਕੁ ਕਿਲੋਮੀਟਰ ਉਰੇ ਖੜੇ ਆ, ਜਿੱਥੇ ਆਪਾਂ ਹਰ ਸਾਲ ਟਰੈਕਟਰ ਟਰਾਲੀਆਂ, ਪਿਛਲੇ ਸਾਲ ਵੀ ਲਾਈਆਂ ਸੀ, ਪਿਛਲੇ ਸਾਲ ਇੱਥੇ ਲਾਈਆਂ ਸੀ ਟਰੈਕਟਰ ਟਰਾਲੀਆਂ ਸਾਰੀਆਂ, ਇੱਧਰ ਬਣੇ ਸਾਰੇ ਰਾਹ 'ਚ। ਹਾਂਜੀ।
ਅੱਛਾ, ਮੈਂ
ਤੇ ਹਾਂਜੀ, ਆਜੋ। ਆ ਜਾ, ਆ ਜਾ ਬਾਬਾ, ਆ ਜਾ। ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ? ਚਲੋ, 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 ਚਲੋ। ਆਹ ਖੜਾ ਆਪਣੇ ਵਾਲਾ ਝੋਟਾ। ਲਓ ਜੀ, ਆਹ ਲੋਕਾਂ ਟਰੈਕਟਰਾਂ ਦੀ ਸਾਈਡ ਤੋਂ ਖੜ੍ਹੇ ਆ। ਆਹ ਟਰੈਕਟਰ ਕਿੱਧਰ ਲਾ ਕੇ ਲੈ ਗਏ ਆ। ਆਹ ਬੱਬਰ ਸ਼ੇਰ ਘੋੜੇ ਵੀ ਖੜੇ ਇੱਧਰ। ਠੀਕ ਆ। ਹਾਂਜੀ।
ਮੈਂ ਬਲੌਗ ਆਪਣਾ। ਹਾਏ ਹਾਏ, ਆ ਕੁੜੀ, ਆ ਕੁੜੀ ਮੁੱਲ ਲੈ ਕੇ ਦੇਣੀ।
ਭਰਾਵਾ, ਇਹ ਆਪਣੇ ਵਾਲੀ ਤੇ ਰੁਕ ਵੀ ਜਾਂਦੀ ਤੇ ਇਹ ਰੁਕਿਆ ਹੀ ਨਹੀਂ ਜਾਣਾ ਆਪਣੇ ਤੋਂ।
ਪੈਰ ਪੂਰੇ ਉਹਨੇ ਪੈਰ ਪੂਰੇ ਬੰਨਿਆ ਉਹਨੇ ਉਧਰੇ। ਇਹ ਪੂਰੀ ਰੇਸਿੰਗ ਵਾਲੀ ਆ,
ਇਹ ਆਪਣੇ ਤੋਂ ਇਹ ਰੁਕਣੀ ਹੀ ਨਹੀਂ, ਆਪਣੇ ਵਾਲੀ ਆਖੇ ਲੱਗ ਜਾਂਦੀ ਆਪਣੇ।
ਰੇਸਿੰਗ। ਸਾਨੂੰ ਅੱਜ ਸ਼੍ਰੀ ਆਨੰਦਪੁਰ ਸਾਹਿਬ ਹੀ ਮੱਥਾ ਟੇਕਣਾ ਪੈਣਾ ਇਸ਼ਨਾਨ ਪਾਣੀ ਕਰਕੇ। ਇੱਥੇ ਖੜੇ ਸੀ, ਵੈਸੇ ਇੱਥੋਂ ਜਾਣਾ ਸੀ ਗੁਰੂ ਕੇ ਲਾਹੌਰ ਸਾਹਿਬ, ਪਰ ਇੱਥੇ ਹੁਣ ਥੋੜਾ ਜਿਹਾ ਐਮਰਜੈਂਸੀ ਪੈ ਗਈ, ਇੱਥੇ ਸਾਨੂੰ ਰੁਕਣਾ ਪੈਣਾ। ਹਾਂਜੀ, ਮੈਂ ਕਿਹਾ ਥੋੜੀ ਸਾਨੂੰ ਐਮਰਜੈਂਸੀ ਪੈ ਗਈ, ਹੁਣ ਅੱਜ ਸਾਨੂੰ ਇੱਥੇ ਰਹਿਣਾ ਪੈਣਾ ਤੇ ਅੱਜ ਇੱਥੇ ਰਵਾਂਗੇ, ਸਵੇਰੇ ਜਾਵਾਂਗੇ ਗੁਰੂ ਕੇ ਲਾਹੌਰ।
ਭੁੱਲਰ ਸਾਹਿਬ ਦਾ ਪਤਾ ਲਿਆ ਤੁਸੀਂ?
ਹਾਂਜੀ, ਨਹੀਂ ਬਾਬਾ ਜੀ ਦੇ ਨਾਲ ਹੀ ਆ।
ਸਾਹਿਬ ਦਾ ਪਤਾ ਲਿਆ ਤੁਸੀਂ?
ਬਾਬਾ ਜੀ ਕੀ ਹੋਇਆ ਜੇ? ਚੜ੍ਹਦੀ ਕਲਾ, ਢਿੱਲੇ ਹੋ ਗਏ ਸੀ? ਕੋਈ ਨਹੀਂ, ਬਾਬਾ ਜੀ ਦੇ ਕੋਲ ਆਪਾਂ ਆਏ ਆ, ਬਾਬਾ ਜੀ ਦੇ ਚਰਨਾਂ 'ਚ, ਬਾਬਾ ਜੀ ਆਪੇ ਤੰਦਰੁਸਤ ਰੱਖਣਗੇ।
ਗੜਵਈ ਮਾੜਾ ਇਹਨਾਂ ਦਾ ਗੱਲ ਹੋਰ ਕੋਈ ਨਹੀਂ।
ਚਾੜਤਾ ਝੋਟਾ। ਟਰਾਲੀਆਂ ਤੋਂ ਇੱਧਰ ਨੂੰ ਆ ਗਏ ਆ ਜੀ ਤਿੰਨੇ ਜਣੇ। ਇਸ਼ਨਾਨ ਪਾਣੀ ਕਰਨ ਜਾਵਾਂਗੇ ਹੁਣ, ਤੇ ਇਸ਼ਨਾਨ ਪਾਣੀ ਕਰਕੇ ਇਸ ਤੋਂ ਬਾਅਦ ਜਾਵਾਂਗੇ ਮੱਥਾ ਟੇਕਣ ਗੁਰਦੁਆਰਾ ਸਾਹਿਬ। ਤੇ ਬੋਲਣ ਨਹੀਂ ਲਿਆ। ਬਾਕੀ ਕੱਲ ਨੂੰ ਅੱਜ ਮੱਥਾ ਟੇਕ ਕੇ ਇੱਥੇ ਘੁੰਮ ਫਿਰਾਂਗੇ, ਮੇਲਾ ਵੇਖਾਂਗੇ ਤੇ ਬਾਅਦ ਚ ਕੱਲ ਨੂੰ ਦੇਖਾਂਗੇ ਗੁਰੂ ਕਾ ਲਾਹੌਰ, ਫਿਰ ਜਾਵਾਂਗੇ। ਇਸ਼ਨਾਨ ਪਾਣੀ ਕਰਕੇ ਜਾਂਦੇ ਗੁਰਦੁਆਰਾ ਸਾਹਿਬ, ਇੱਕ ਉੱਥੇ ਜਾ ਕੇ ਤੁਹਾਨੂੰ ਕਰਨੇ ਦਰਸ਼ਨ ਮੇਲੇ। ਪਾਸ਼ੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਫਤਿਹ ਜੀ।
ਇਸ਼ਨਾਨ ਪਾਣੀ ਕਰਕੇ ਆ ਗਏ ਆ ਜੀ, ਤੇ ਹੁਣ ਚੱਲੇ ਆ ਮੱਥਾ ਟੇਕਣ ਤੇ ਦਰਸ਼ਨ ਮੇਲੇ ਕਰਕੇ ਨਾਲੇ ਤੁਹਾਨੂੰ ਕਰਾ ਕੇ ਆਉਂਦੇ ਆ। ਦਰਸ਼ਨ ਮੇਲੇ ਕਰਕੇ ਆ ਕੇ ਫਿਰ ਤੁਹਾਨੂੰ ਵਿਖਾਉਂਦੇ ਮਾਹੌਲ। ਮੈਂ ਉਸਤਾਦ ਜੀ ਨੂੰ ਉਹਦਾ ਟਿਪਸ ਐਂਡ ਟ੍ਰਿਕਸ ਦੱਸੀ, ਮੈਂ ਕਿਹਾ ਇਦਾਂ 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 ਇਦਾਂ।
ਐਕਸਪੀਰੀਅੰਸ ਇਦਾਂ ਦਾ ਕਹੀਦਾ ਸਮਝ ਨਹੀਂ ਆਈ।
ਉਸਤਾਦ ਜੀ ਨੂੰ, ਉਸਤਾਦ ਕਹਿੰਦਾ ਫੋਨ ਫੜਨਾ ਕਿੱਦਾਂ? ਮੈਂ ਕਿਹਾ ਇਦਾਂ ਕਰਕੇ ਬਸ ਇਦਾਂ ਹੀ ਫੋਨ ਫੜਨਾ। ਗੁਰਦੁਆਰਾ ਸਾਹਿਬ ਦੇ ਲਾਗੇ ਆ ਗਏ ਆ। ਆ ਇੱਥੇ ਜਿੱਥੇ ਟਰੈਕਟਰ ਖੜਦੇ, VIP parking. VIP ਦੇ ਵਿੱਚ ਵੀ ਮੈਕਸ ਵੀ ਖੜੇ ਹੀ ਆ। ਮੈਂ VIP parking ਦੇ ਵਿੱਚ ਵੀ ਮੈਕਸ ਖੜੇ ਹੀ ਆ। VIP ਕਾਹਦੀ, ਜਿਹੜਾ 4 ਦਿਨ ਪਹਿਲਾਂ ਆ ਜਾਂਦੇ ਆ ਉਹ ਟਰੈਕਟਰ ਲਿਆ ਕੇ ਲਾ ਲੈਂਦੇ ਆ। ਤੇ ਬਾਕੀ ਜਿਹੜੇ ਬੰਦੇ ਟਾਈਮ ਟੂ ਟਾਈਮ ਆਉਂਦੇ ਆ, ਜਿੱਦਾਂ ਹੁਣ ਅਸੀਂ ਟਾਈਮ ਟੂ ਟਾਈਮ ਆਉਂਦੇ ਆ, ਸਹੀ ਆ। ਟਰਾਲੀ ਦੇਖ ਲਓ, ਕਿੰਨੀ ਸੋਹਣੀ ਲੱਗਦੀ ਆ। ਤੇ ਬਸ ਹੁਣ ਅੰਦਰ ਜਾਂਦੇ ਆ ਗੁਰਦੁਆਰਾ ਸਾਹਿਬ, ਨਾਲੇ ਆਪ ਦਰਸ਼ਨ ਮੇਲੇ ਕਰਦੇ, ਨਾਲੇ ਤੁਹਾਨੂੰ ਕਰਾਉਂਦੇ ਆ। ਲਓ ਮਿੱਤਰੋ, ਫੋਰਡ 3600 ਕਿੱਡਾ ਸੋਹਣਾ ਲੱਗਦਾ, ਝੂਮਰ ਜਾਵੇ ਐ ਅਰਸ਼ ਵੀਰ, ਝੂਮਰ ਜਾਵੇ ਕਿੱਡਾ ਸੋਹਣਾ ਲੱਗਦਾ।
ਘੂਮਰ ਘੈਂਟ ਲੱਗਦਾ ਹਨਾ।
ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਆਨੰਦਪੁਰ ਸਾਹਿਬ। ਲਓ ਜੀ, ਮੱਥਾ ਟੇਕ ਲਿਆ ਵਾ, ਹੁਣ ਬਾਹਰ ਨਿਕਲਦੇ ਆ ਸਾਰੇ ਬੰਦੇ ਇਕੱਠੇ ਕਰਕੇ ਫਿਰ ਬਾਹਰ ਨੂੰ ਜਾਂਦੇ ਆ। ਮੱਥਾ ਟੇਕ ਕੇ ਆ ਗਏ ਆ, ਮੱਥਾ ਟੇਕ ਕੇ ਨਿਕਲ ਆਏ ਆ। ਹੁਣ ਪ੍ਰਸ਼ਾਦਾ ਪਾਣੀ ਛਕਣਾ, ਪ੍ਰਸ਼ਾਦਾ ਪਾਣੀ ਛਕੀਏ। ਮੱਥਾ ਟੇਕ ਕੇ ਤੇ ਹੁਣ ਬਾਹਰ ਨਿਕਲੇ ਆ, ਦੇਖਦੇ ਕਿੱਥੇ ਛਕਣਾ ਵਾ। ਬਾਕੀ ਅੱਜ ਸ਼ਸਤਰ ਲਿਆ ਨਵਾਂ, ਦੱਸੋ ਕਿੱਦਾਂ ਲੱਗਦਾ? ਠੀਕ ਆ ਮਿੱਤਰੋ, ਤੁਹਾਨੂੰ ਮਿਲਦੇ ਲੰਗਰ 'ਚ ਜਾ ਕੇ। ਆ ਮੋਲੇ ਸ਼ਸਤਰ ਵਿਖਾ ਦੇਗਾ, ਸ਼ਸਤਰ ਲਿਆ ਨਵਾਂ
ਵਧਾਈਆਂ ਵਧਾਈਆਂ ਤੁਹਾਨੂੰ ਭਾਈ।
ਹੈ।
ਮੈਂ ਕਿਹਾ ਵਧਾਈਆਂ ਤੁਹਾਨੂੰ।
ਲਓ ਜੀ, ਮੱਥਾ ਟੇਕ ਕੇ ਆਪਾਂ ਆ ਗਏ ਆ ਹੁਣ ਤੇ ਆ ਕੇ ਟਰਾਲੀ 'ਚ ਬਹਿ ਗਏ ਆ। ਬਾਕੀ ਬੰਦੇ ਨੇ ਕਿਸੇ ਨੇ ਅਨਮੋਲ ਬੈਠਾ ਟਰੈਕਟਰ ਤੇ ਫੋਨ ਫਾਨ ਚਾਰਜ ਲਾ ਕੇ ਬੈਠਾ, ਉਸਤਾਦ ਹੋਣੀ ਇੱਧਰ ਬਹਿ ਕੇ ਲੰਮੇ ਸੌਂ ਗਏ ਆ। ਬਾਕੀ ਪਤਾ ਨਹੀਂ ਟਰਾਲੀ ਵਾਲੇ ਸਾਰੇ ਤੁਰਨ ਫਿਰਨ ਗਏ, ਤਿੰਨ ਜਣੇ ਟਰਾਲੀ 'ਚ ਲੰਮੇ ਪਏ ਆ। ਇੱਕ ਬੰਦਾ ਸਾਡਾ, ਇੱਕ ਬੰਦਾ ਫੁੱਲ ਸਪੀਡ ਹੋਇਆ, ਪਤਾ ਨਹੀਂ ਕਿੱਥੋਂ ਹੋ ਗਿਆ ਸਵੇਰ ਦਾ ਹੀ, ਪਤਾ ਹੀ ਨਹੀਂ ਇਹਦਾ ਕਿੱਥੋਂ ਆਇਆ ਕਿੱਥੋਂ ਨਹੀਂ। ਨਾ ਸਾਡੇ ਨਾਲ ਕੋਈ ਜਾਂਦਾ, ਨਾ ਪਤਾ ਨਾ ਲੈਣਾ ਦੇਣਾ ਇਹਨਾਂ ਦਾ। ਤੇ ਬਾਕੀ ਠੀਕ ਹੈ ਮਿੱਤਰੋ, ਕਰੋ ਆਹ ਵਲੌਗ ਇੰਜੋਏ ਤੇ ਸਵੇਰੇ ਤੁਹਾਨੂੰ ਵਿਖਾਉਂਦੇ ਕੀ ਮਾਹੌਲ ਚਾਲ ਆ। ਸਵੇਰੇ ਜਾਵਾਂਗੇ ਗੁਰੂ ਕੇ ਲਾਹੌਰ ਗੁਰਦੁਆਰਾ ਸਾਹਿਬ ਤੇ ਬਾਬਾ ਗੁਰਦਿੱਤਾ ਜੀ ਦੇ ਜਾਵਾਂਗੇ, ਕੀਰਤਪੁਰ ਸਾਹਿਬ ਜਾਵਾਂਗੇ, ਠੀਕ ਆ, ਤੇ ਬਾਬਾ ਬੁੱਢਨ ਸ਼ਾਹ ਜਾਵਾਂਗੇ। ਤੇ ਕੱਲ੍ਹ ਦੀ ਰਾਤ ਦੇਖੋ ਕਿੱਥੇ ਰੁਕਣਾ ਵਾ, ਠੀਕ ਆ। ਮਤਲਬ ਇੰਨੇ ਗੁਰਦੁਆਰੇ ਆਪਣੇ ਰਹਿ ਗਏ ਆ। ਤੇ ਫਿਰ ਆਪਾਂ ਸਵੇਰੇ ਸ਼ਾਇਦ ਆਪਾਂ ਸਵੇਰੇ ਆਪਾਂ ਕਿਹੜੇ ਗੁਰਦੁਆਰਾ ਸਾਹਿਬ ਜਾਣਾ ਉਸਤਾਦ ਜੀ? ਸਵੇਰੇ ਕਿਹੜੇ ਗੁਰਦੁਆਰਾ ਸਾਹਿਬ ਜਾਣਾ? ਹਾਂ, ਗੁਰੂ ਕੇ ਲਾਹੌਰ ਗੁਰਦੁਆਰਾ ਸਾਹਿਬ ਜਾਣਾ ਆਪਾਂ, ਤੇ ਬਾਅਦ ਚ ਦੇਖੋ ਕਿੱਧਰ ਨੂੰ ਜਾਣਾ ਵਾ। ਤੇ ਕੱਲ੍ਹ ਦੀ ਰਾਤ ਕਹਿੰਦੇ ਭੌਰ ਸਾਹਿਬ ਰੁਕਣਾ, ਦੇਖੋ ਕੀ ਕਹਿੰਦੇ ਆ ਕੀ ਨਹੀਂ। ਇਹ ਮੌਕੇ ਤੇ ਬਣਦਾ ਪ੍ਰੋਗਰਾਮ, ਅੱਜ ਇੱਥੇ ਰਹਿਣ ਦਾ ਪ੍ਰੋਗਰਾਮ ਨਹੀਂ ਸੀ, ਇੱਥੇ ਇੱਦਾਂ ਹੀ ਬਸ ਇੱਥੇ ਕਹਿੰਦੇ ਉੱਦਾਂ ਕੱਲ੍ਹ ਨੂੰ ਇੱਥੇ ਆ ਕੇ ਰਹਿਣਾ ਸੀ, ਪਰ ਜਿੱਦਾਂ ਰੱਬ ਬਾਬਾ ਜੀ ਨੇ ਕਿਹਾ ਉੱਦਾਂ ਹੀ ਕਰਨਾ ਹੀ ਪੈਣਾ। ਬਾਕੀ ਠੀਕ ਆ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਕੱਲ੍ਹ ਨੂੰ, ਚੰਗਾ ਜੀ।